ਹਾਂਜੀ।
ਇਹਦਾ ਮਤਲਬ ਤਾਂ ਇਹ ਆ ਵੀ ਕੈਂਸਰ ਵਰਗੀਆਂ ਬਿਮਾਰੀਆਂ ਤੋਂ ਵੀ ਕਿਤੇ ਨਾ ਕਿਤੇ ਬਚਤ ਰੱਖਦਾ ਜੀ।
ਕਿਤੇ ਨਾ ਕਿਤੇ ਬਚਤ ਰੱਖਦਾ ਵੀ ਬਾਂਸ ਤੋਂ ਬਣਿਆ ਕੱਪੜਾ, ਔਰ ਉੱਥੇ ਆਪਣੇ ਸਰੀਰ ਲਈ ਇੱਕ ਇਹ ਡਾਕਟਰ ਕੱਪੜਾ ਕਹਿ ਸਕਦੇ ਆ। ਬਿਜ਼ਨਸਮੈਨ ਤਾਂ ਵੀਰ ਜੀ ਬਹੁਤ ਨੇ, ਪਰ ਆਪਣਾ ਹਰ ਇੱਕ ਬਿਜ਼ਨਸ ਨਾ ਸਮਾਜ ਨੂੰ ਸੇਧ ਦਿੰਦਾ, ਸਮਾਜ ਦੇ ਬਿਹਤਰੀ ਲਈ ਆ।
ਅੱਛਾ ਜੀ।
ਜਿਵੇਂ ਕਿ ਜਿਹੜਾ ਤੁਹਾਡੇ ਰਾਹੀਂ ਆਊਗਾ ਵੀਡੀਓ ਨੂੰ ਸ਼ੇਅਰ ਕਰਕੇ, ਉਹਦੀ ਆਪਾਂ ਬਿਲਕੁਲ ਫ੍ਰੀ ਆਈਡੀ ਲਾ ਦਾਂਗੇ।
ਹਾਂ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, Longowaliagobindsingh page ਤੇ ਸਵਾਗਤ ਹੈ। ਲੈ ਵੀ ਇੱਕ ਵਾਰੀ ਪਹਿਲਾਂ ਵੀ ਵੀਡੀਓ ਪਾਈ ਸੀ ਬਾਈ ਦੀ, ਬਹੁਤ ਪਿਆਰ ਦਿੱਤਾ ਕਿਉਂਕਿ ਉਹ ਸਾਡੇ ਸਾਰਿਆਂ ਦੇ ਫਾਇਦੇ ਦੀ ਆ। ਬਾਂਬੂ ਬਾਂਸ ਤੋਂ ਬਣੇ ਕੱਪੜੇ ਦੀ ਬਹੁਤ ਸਾਰੇ ਗੁਣਕਾਰੀ ਕੱਪੜਾ ਗਾ, ਉਹਦੇ ਸੰਬੰਧੀ ਅੱਜ ਬਾਈ ਤੋਂ ਪੂਰੀ ਤਰ੍ਹਾਂ ਜਾਣਕਾਰੀ ਲੈਂਦੇ ਹਾਂ। ਉਦੋਂ ਥੋੜਾ ਜਿਹਾ ਅਧੂਰੀ ਜਾਣਕਾਰੀ ਰਹਿ ਗਈ ਸੀ। ਆਪਾਂ ਗੱਲਬਾਤ ਕਰਾਂਗੇ ਬਾਈ ਚਮਕੌਰ ਸਿੰਘ ਸ਼ਾਹਪੁਰ ਨਾਲ। ਉਹਨਾਂ ਨੇ ਪੰਜਾਬ ਦੇ ਵਿੱਚ ਪਹਿਲੇ ਇਨਸਾਨ ਨੇ ਜਿਹੜੇ ਬਾਂਬੂ ਦਾ ਕੱਪੜਾ ਯਾਨੀ ਕਿ ਬਾਂਸ ਦਾ ਕੱਪੜਾ ਲੈ ਕੇ ਆਏ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਕਾਰੀ ਲੈਂਦੇ ਹਾਂ। ਆਜੋ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਜੀ ਸ਼ਾਹਪੁਰ ਸਾਹਿਬ, ਠੀਕ ਠਾਕ ਹੋ?
ਬਹੁਤ ਵਧੀਆ ਸਰ।
ਅੱਛਾ, ਮੈਂ ਦਰਸ਼ਕਾਂ ਨੂੰ ਦੱਸਦਾ ਵੀ ਬਾਈ ਦੀ ਜਿਹੜੀ ਸੀਮੈਂਟ ਇੱਟਾਂ ਵਾਲੀ ਫੈਕਟਰੀ 'ਚ ਖੜੇ ਆ। ਬਾਈ ਦੇ ਕੰਮ ਬਹੁਤ ਘੈਂਟ ਨੇ, ਜਿੰਨੇ ਵੀ ਕੰਮ ਚਲਾਏ ਹੋਏ ਨੇ ਬਾਈ ਪੂਰਾ ਘੈਂਟ ਬਿਜ਼ਨਸਮੈਨ ਕਹਿ ਸਕਦੇ ਆ ਨਾ ਬਾਈ।
ਹਾਂਜੀ ਵੀਰ ਜੀ।
ਅੱਛਾ ਬਾਈ।
ਬਿਜ਼ਨਸਮੈਨ ਤਾਂ ਵੀਰ ਜੀ ਬਹੁਤ ਨੇ, ਪਰ ਆਪਣਾ ਹਰ ਇੱਕ ਬਿਜ਼ਨਸ ਨਾ ਸਮਾਜ ਨੂੰ ਸੇਧ ਦਿੰਦਾ, ਸਮਾਜ ਦੇ ਬਿਹਤਰੀ ਲਈ ਆ।
ਅੱਛਾ ਜੀ।
ਜਿਵੇਂ ਕਿ ਇਹ ਸੀਮੈਂਟ ਇੱਟ ਦੀ ਗੱਲ ਕੀਤੀ ਆ ਤੁਸੀਂ, ਇਹ ਇਹ ਫਲਾਈ ਐਸ ਬ੍ਰਿਕ ਆ ਗਈ ਜਿਹੜੀ ਕਿ ਪ੍ਰਦੂਸ਼ਣ ਨੂੰ ਰੋਕਦੀ ਆ।
ਹਾਂਜੀ। ਅੱਛਾ ਜੀ, ਇਹ ਪ੍ਰਦੂਸ਼ਣ ਨੂੰ ਰੋਕਦੀ ਆ।
ਹਾਂਜੀ ਹਾਂਜੀ।
ਤੇ ਜਿਹੜੇ ਕੱਪੜੇ ਦੀ ਗੱਲ ਕਰਨ ਜਾ ਰਹੇ ਹਾਂ ਆਪਾਂ ਅੱਜ, ਬਾਂਸ ਦੇ ਕੱਪੜੇ ਦੀ।
ਹਾਂ, ਇਹ ਜੰਗਲਾਂ ਨੂੰ ਬਚਾ ਰਿਹਾ, ਜਿਹੜਾ ਅੱਜ ਕੀ ਬਹੁਤ ਵੱਡੀ ਸਮੱਸਿਆ ਜਿਹੜੀ ਆਪਣੀ ਨਾ ਵਾਤਾਵਰਨ ਦੀ ਆ, ਜਾਣੀ ਕਿ ਜੰਗਲਾਂ ਦੀ ਆ, ਉਹਨੂੰ ਬਚਾ ਰਿਹਾ ਇਹ।
ਹੂੰ। ਹਾਂਜੀ। ਹੂੰ।
ਜਿਹੜਾ ਬਾਂਸ ਆ ਉਹਨੂੰ ਪ੍ਰਫੁੱਲਤ ਕਰ ਰਿਹਾ ਹੈਗਾ, ਬਾਂਸ ਤੋਂ ਬਣਿਆ ਕੱਪੜਾ, ਔਰ ਉੱਥੇ ਆਪਣੇ ਸਰੀਰ ਲਈ ਇੱਕ ਇਹ ਡਾਕਟਰ ਕੱਪੜਾ ਕਹਿ ਸਕਦੇ ਆ।
ਓਕੇ ਜੀ। ਅੱਛਾ ਜੀ।
ਹਾਂ, ਜਿਵੇਂ ਪਿਛਲੀ ਵਾਰ ਵੀ ਮੈਂ ਤੁਹਾਨੂੰ ਦੱਸਿਆ ਸੀ ਵੀ ਐਂਟੀ ਫੰਗਲ ਆ, ਐਂਟੀ ਬੈਕਟੀਰੀਆ, ਜਿਹਦੇ ਕਰਕੇ ਜਿਵੇਂ ਕਿ ਆਪਣੇ ਪਸੀਨਾ ਆਉਂਦਾ ਉਹਨੂੰ ਸੋਕਣ ਦੀ ਵੱਡੀ ਸਮਤ ਹੈ ਇਹ 'ਚ।
ਹੂੰ। ਅੱਛਾ ਜੀ।
ਜਦੋਂ ਆਪਣਾ ਸਰੀਰ ਆ ਜਿਹੜਾ ਸੁੱਕਾ ਰਹੂਗਾ ਤਾਂ ਉਹਨੂੰ ਇਹੋ ਜਿਹੀਆਂ ਅਜਿਹੀਆਂ ਬਿਮਾਰੀਆਂ ਨਹੀਂ ਲੱਗਣਗੀਆਂ।
ਹੂੰ। ਹੂੰ।
ਤੇ ਇਸ ਤੋਂ ਇਲਾਵਾ ਜਿਹੜੀ ਓਜ਼ੋਨ ਪਰਤ ਆ ਨਾ, ਉਹ ਦਿਨੋਂ ਦਿਨ ਪਤਲੀ ਹੁੰਦੀ ਜਾ ਰਹੀ ਆ, ਜਿਹੜੀ ਉਹਦੇ ਵਿੱਚੋਂ ਯੂਵੀ ਰੇਜ਼ ਨਿਕਲਦੀਆਂ ਨੇ ਉਹਨਾਂ ਨੂੰ ਰੋਕਣ ਦੇ ਵਿੱਚ ਇਹ ਸਤਾਨਵੇਂ ਪਰਸੈਂਟ ਮਦਦ ਕਰਦਾ ਆਪਣੇ ਸਰੀਰ ਨੂੰ।
ਬਿਲਕੁਲ ਜੀ। ਹੂੰ। ਹੈਲਪ ਕਰਦਾ, ਮਤਲਬ ਸਾਡੇ ਸਰੀਰ ਤੋਂ ਯੂਵੀ ਰੇਂਜ ਰੋਕਦਾ। ਇਹਦਾ ਮਤਲਬ ਤਾਂ ਇਹ ਆ ਵੀ ਕੈਂਸਰ ਵਰਗੀਆਂ ਬਿਮਾਰੀਆਂ ਤੋਂ ਵੀ ਕਿਤੇ ਨਾ ਕਿਤੇ ਬਚਤ ਰੱਖਦਾ ਜੀ।
ਹਾਂਜੀ, ਕਿਤੇ ਨਾ ਕਿਤੇ ਬਚਤ ਰੱਖਦਾ। ਜਿਹੜਾ ਕਿ ਆਪਣੇ ਸਰੀਰ ਦਾ ਅੰਗ ਬਣ ਰਿਹਾ ਮੋਬਾਇਲ ਆ, ਜਿਵੇਂ ਕਿ ਇਹਦੇ ਵਿੱਚੋਂ ਵੀ ਜਿਹੜੀਆਂ ਕੁਝ ਕਿਰਨਾਂ ਅਜਿਹੀਆਂ ਨਿਕਲਦੀਆਂ ਨੇ, ਇਹ ਪਾਇਆ ਹੁੰਦਾ ਤਾਂ ਉਹਦਾ ਵੀ, ਜਿਵੇਂ ਹੁਣ ਮੇਰੇ ਵੀ ਪਾਇਆ ਹੋਇਆ, ਉਹਨਾਂ ਨੂੰ ਵੀ ਰੋਕਦਾ ਇਹ ਕੱਪੜਾ।
ਹੂੰ ਹੂੰ। ਹਾਂਜੀ। ਅੱਛਾ, ਮੰਨ ਲਓ ਜਿਹੜੀਆਂ ਮਾੜੀਆਂ ਕਿਰਨਾਂ ਮੋਬਾਈਲ ਦੀਆਂ ਨੇ, ਕਿਤੇ ਨਾ ਕਿਤੇ ਉੱਥੋਂ ਵੀ ਬਚਤ ਕਰਦਾ ਗਾ। ਤੇ ਜੇ ਆਪਾਂ ਇਹਦੀ ਰੇਟ ਦੀ ਗੱਲ ਕਰੀਏ ਜਾਂ ਕੁਆਲਿਟੀ ਦੀ ਗੱਲ ਕਰੀਏ ਵੀ ਚੱਲਣ ਦੇ ਵਿੱਚ ਕਿਹੋ ਜਿਹਾ, ਰੇਟ ਦੇ ਵਿੱਚ ਕਿਹੋ ਜਿਹਾ ਜੀ?
ਇਹ ਦੇਖੋ ਚੱਲਣ ਦੇ ਵਿੱਚ ਬਹੁਤ ਵਧੀਆ ਜੀ।
ਹੂੰ।
ਜਿਹੜਾ ਆਪਣਾ ਨਾਰਮਲ ਲੀਲਣ ਹੁੰਦਾ ਪਿਓਰ, ਉਹਦੇ ਨਾਲੋਂ ਵੱਧ ਚੱਲਦਾ ਜੀ ਇਹ, ਤੇ ਬਹੁਤ ਵਧੀਆ।
ਹੂੰ। ਅੱਛਾ।
ਜਿੱਥੇ ਆਪਾਂ ਇਹਦਾ ਰੇਟ ਪੈਂਤੀ ਸੌ ਰੁਪਇਆ ਰੱਖਿਆ, ਇਹਦੇ ਨਾਲ ਨਾਲ ਆਪਾਂ ਜਿਵੇਂ ਆਮਦਨ ਦੀ ਗੱਲ ਕੀਤੀ ਸੀਗੀ ਵੀ ਆਮਦਨ ਵੀ ਹੋਊਗੀ, ਬਹੁਤ ਸਾਰੇ ਜਿਹੜੇ ਜੁੜੇ ਨੇ ਉਹਨਾਂ ਨੂੰ ਇਹਦੇ ਵਿੱਚੋਂ ਵਧੀਆ ਪੈਸੇ ਆ ਰਹੇ ਨੇ, ਬਹੁਤ ਸਾਰੇ ਸਾਥੀ ਨੇ।
ਹੂੰ। ਹੂੰ। ਅੱਛਾ, ਮੰਨ ਲਓ ਇੱਕ ਕੁੜਤੇ ਪਜਾਮੇ ਦਾ ਰੇਟ ਪੈਂਤੀ ਸੌ ਆ ਪਰ।
ਤੇ ਉਹਦੇ ਨਾਲ ਨਾਲ ਆਈਡੀ ਲੱਗਦੀ ਹੈ ਬੰਦੇ ਦੀ, ਜਿਵੇਂ ਕਿ ਉਸ ਤੋਂ ਬਾਅਦ ਜਿਹੜਾ ਕੱਪੜਾ ਵਿਕਦਾ ਤਾਂ ਉਹਦੇ ਵਿੱਚੋਂ ਵੀ ਬੰਦੇ ਨੂੰ ਬੈਨੀਫਿਟ ਮਿਲਦਾ ਗਾ।
ਅੱਛਾ ਜੀ। ਹਾਂ, ਜਿਵੇਂ ਜਿਵੇਂ ਵਿਕੀ ਜਾਂਦਾ ਜਾਂ ਵਿਕਵਾਈ ਜਾਂਦਾ, ਉਵੇਂ ਉਵੇਂ ਉਹਦਾ ਕਮਿਸ਼ਨ ਮਿਲੀ ਜਾਂਦਾ ਉਹਨੂੰ।
ਹਾਂਜੀ, ਮਿਲੀ ਜਾਂਦਾ ਜੀ।
ਠੀਕ ਹੈ ਜੀ।
ਤੇ ਅੱਗੇ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਇਹਦੇ ਵਿੱਚ ਪਲੱਸ ਕਰਨਾ ਚਾਹੁੰਦਾ ਪੁਆਇੰਟ।
ਹਾਂਜੀ।
ਹੁਣ ਤੱਕ ਨਾ ਜਿਹੜਾ ਇਹ ਮੈਂ ਕੰਪਨੀ ਬਣਾਈ ਸੀਗੀ ਇੱਕ, ਉਹ ਪ੍ਰੀ ਲਾਂਚਿੰਗ ਦੇ ਵਿੱਚ ਚੱਲ ਰਹੀ ਆ।
ਠੀਕ ਹੈ ਜੀ।
ਲਾਂਚਿੰਗ ਤੱਕ ਜਿਹੜੀ ਇਹਦੀ ਆਈਡੀ ਆ ਉਹ ਮੈਂ ਬਿਲਕੁਲ ਫ੍ਰੀ ਦੇ ਰਿਹਾ।
ਹਾਂ।
ਜੇ ਕੋਈ ਲਵਾਉਣਾ ਚਾਹੁੰਦਾ ਹੋਵੇ ਤਾਂ ਫ੍ਰੀ ਲਾ ਸਕਦਾ, ਤੇ ਉਹ ਆਪਣੀ ਗਰੋਥ ਦੇਖ ਕੇ ਵੀ ਮੈਨੂੰ ਪੈਸੇ ਆਉਣਗੇ ਨਾ ਆਉਣਗੇ, ਤਾਂ ਆਪਣੀ ਉਹ ਫਿਰ ਆਈਡੀ ਨੂੰ ਗ੍ਰੀਨ ਕਰ ਸਕਦਾ।
ਅੱਛਾ ਜੀ। ਹਾਂਜੀ। ਅੱਛਾ, ਮੰਨ ਲਓ ਵੀ ਕੱਪੜਾ ਆਈਡੀ ਇੱਕ ਵਾਰੀ ਮਿਲ।
ਲਵੇ ਨਾ ਲਵੇ, ਆਈਡੀ ਇੱਕ ਵਾਰ ਫ੍ਰੀ ਲਵਾ ਸਕਦਾ।
ਅੱਛਾ ਜੀ।
ਇਹ ਮੈਂ ਤੁਹਾਡੀ ਵੀਡੀਓ ਬਣਨ ਕਰਕੇ ਜਿਹੜਾ ਤੁਹਾਡੇ ਰਾਹੀਂ ਆਊਗਾ, ਵੀਡੀਓ ਨੂੰ ਸ਼ੇਅਰ ਕਰਕੇ, ਉਹਦੀ ਆਪਾਂ ਬਿਲਕੁਲ ਫ੍ਰੀ ਆਈਡੀ ਲਾ ਦਾਂਗੇ।
ਹਾਂ ਹਾਂ। ਲਓ ਗੱਲ ਇਹ ਆ ਵੀ ਆਈਡੀ ਫ੍ਰੀ ਲਵਾ ਲਓ, ਨਾਲੇ ਤਾਂ ਤੁਹਾਨੂੰ ਪਤਾ ਲੱਗ ਜੂ ਵੀ ਬਚਤ ਕਿੰਨੀ ਕਾ। ਜਦੋਂ ਤੁਸੀਂ ਮਤਲਬ ਕਿ ਜਦੋਂ ਤੱਕ ਇਹਨਾਂ ਦੀ ਲਾਂਚ ਹੋਣੀ ਆ, ਉਦੋਂ ਤੱਕ ਤੁਸੀਂ ਇਹ ਚੈੱਕ ਕਰ ਲਓਗੇ ਫ੍ਰੀ ਵਾਲੀ ਪਹਿਲਾਂ ਪਹਿਲਾਂ ਵੀ ਅਸੀਂ ਕਮਾਈ ਕਰ ਸਕਦੇ ਹਾਂ, ਹਨਾ ਜੀ?
ਹਾਂਜੀ, ਤੇ ਨਾਲ ਨਾਲ ਜਦੋਂ ਜੁੜਨਗੇ ਉਹ, ਉਹਨਾਂ ਨੂੰ ਇਸ ਬਾਰੇ ਸਾਰੀ ਡਿਟੇਲ ਦੇ ਵਿੱਚ ਮੀਟਿੰਗਾਂ ਦੇ ਵਿੱਚ ਪਤਾ ਲੱਗ ਹੀ ਜਾਵੇਗਾ ਜੀ।
ਹੂੰ। ਠੀਕ ਹੈ ਜੀ। ਬਾਕੀ ਵੱਡੀ ਗੱਲ ਆ ਵੀ ਕੱਪੜਾ ਜਿਹੜਾ ਹੈਗਾ ਗਾ ਪੂਰਾ ਵਧੀਆ ਚੱਲਣ ਦੇ ਵਿੱਚ ਦੇਖ ਲਓ। ਬਾਕੀ ਇੱਕ ਗੱਲ ਦੱਸੋ ਜੀ, ਪਹਿਨਣ ਦੇ ਵਿੱਚ ਕਿਵੇਂ ਆਰਾਮਦਾਇਕ ਆ ਕਿ?
ਬਹੁਤ ਆਰਾਮਦਾਇਕ ਹੈ ਜੀ। ਇਹਨੂੰ ਬਾਰਾਂ ਮਹੀਨੇ ਤੀਹ ਦਿਨ ਪਹਿਨ ਸਕਦੇ ਆ, ਗਰਮੀਆਂ 'ਚ ਵੀ ਸਿਆਲ 'ਚ ਵੀ।
ਹਾਂਜੀ।
ਜਿਵੇਂ ਦੱਸਿਆ ਸੀ ਵੀ ਗਰਮੀਆਂ ਦੇ ਵਿੱਚ ਆਪਾਂ ਨੂੰ ਇਹ ਸਰੀਰ ਨੂੰ ਠੰਡਕ ਦਿੰਦਾ ਔਰ ਸਿਆਲ ਦੇ ਵਿੱਚ ਨਿੱਘ ਦਿੰਦਾ, ਚਮੜੀ ਦੇ ਹਰ ਇੱਕ ਰੋਗ ਤੇ ਕੰਮ ਕਰਦਾ।
ਹੂੰ।
ਤੇ ਇੱਕ ਵੀਰ ਦੀ ਮੈਂ ਤੁਹਾਡੇ ਨਾਲ ਗੱਲ ਵੀ ਕਰਾਉਂਗਾ, ਉਹਨੂੰ ਪ੍ਰੋਬਲਮ ਸੀਗੀ, ਉਹਦੀ ਠੀਕ ਹੋ ਰਹੀ ਆ। ਉਹਨੇ ਖੁਦ ਮੈਨੂੰ ਆ ਕੇ ਦੱਸਿਆ, ਇੱਕ ਆਮ ਸੀਗਾ ਠੇਕੇਦਾਰ ਸੀਗਾ ਜੋ ਸਪੈਸ਼ਲ ਮੇਰੇ ਲਵੇ ਅੱਸੀ ਨੱਬੇ ਕਿਲੋਮੀਟਰ ਤੋਂ ਚੱਲ ਕੇ ਮੋਟਰਸਾਈਕਲ ਤੇ ਕੱਪੜਾ ਲੈ ਕੇ ਗਿਆ ਤੇ ਉਹਨੇ ਵਰਤਿਆ, ਤੇ ਜਦੋਂ ਮੈਨੂੰ ਦੁਬਾਰਾ ਮਿਲਾ ਤਾਂ ਉਹਨੇ ਮੈਨੂੰ ਦੱਸਿਆ ਕਿ ਮੈਨੂੰ ਬਹੁਤ ਸਾਰਾ ਮੇਰੇ ਸਰੀਰ ਨੂੰ ਫਾਇਦਾ ਹੋਇਆ।
ਅੱਛਾ ਜੀ। ਹੂੰ। ਅੱਛਾ, ਮੰਨ ਲਓ ਉਹਦੇ ਫਾਇਦੇ ਹੋਏ।
ਹਾਂ, ਉਹ ਬਕਾਇਦਾ ਇਹਨੂੰ ਰਾਤ ਨੂੰ ਉਹ ਵਰਤ ਰਿਹਾ, ਉਹ ਰਾਤ ਨੂੰ ਪੈਣ ਵੇਲੇ ਪਾਉਂਦਾ ਗਾ।
ਕਿੱਥੋਂ ਦਾ ਰਹਿਣ ਵਾਲਾ ਬਾਈ ਜੀ? ਅੱਛਾ ਜੀ।
ਹਾਂ, ਜਿਹੜਾ ਸਰੀਰ ਨੂੰ ਉਹਦੇ ਨੂੰ ਬਹੁਤ ਵੱਡਾ ਬੈਨੀਫਿਟ। ਉਹ ਗੋਬਿੰਦਪੁਰਾ ਪਿੰਡ ਆ ਜੀ ਉਹਦਾ, ਬਠਿੰਡੇ ਜ਼ਿਲ੍ਹੇ ਦੇ ਵਿੱਚ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਸਰ, ਮੈਂ ਬਾਂਸ ਦਾ ਕੱਪੜਾ ਲੈ ਕੇ ਆਇਆ ਸੀਗਾ, ਉਹਦੇ ਮੈਨੂੰ ਫਾਇਦੇ ਹੋਏ ਚਮੜੀ ਰੋਗ ਤੋਂ। ਆਹ ਮੇਰੇ ਮੌਕੇ ਸੀਗੇ ਥੋੜ੍ਹੇ ਜਿਹੇ ਇੱਥੇ, ਇੱਕ ਖਤਮ ਅੱਧੇ ਕੁ ਹੋ ਚੁੱਕੇ ਆ। ਆਰਾਮਦਾਰੀ ਮਿਲਦੀ ਇਹਦੇ ਨਾਲ ਪਾ ਕੇ, ਰਾਤ ਨੂੰ ਵੀ ਆਰਾਮਦਾਰੀ ਵਧੀਆ ਮਿਲਦੀ ਸੌਂਦੇ ਜਦੋਂ।
ਤੇ ਬਾਕੀ ਰਹੀ ਗੱਲ ਵੱਡੀ ਗੱਲ ਬਾਈ, ਅਸੀਂ ਡਾਕਟਰਾਂ ਨੂੰ ਲੱਖਾਂ ਰੁਪਈਆ ਦਿੰਨੇ ਆ, ਹਨਾ ਜੀ? ਇੱਥੇ ਤੁਹਾਨੂੰ ਥੋੜੇ ਜਿਹੇ ਪੈਸਿਆਂ ਨਾਲ ਇੱਕ ਵਧੀਆ ਖਾਰਿਸ਼ ਵਗੈਰਾ ਜਿਹੜੀ ਹੁੰਦੀ ਉਹਦਾ ਵੀ ਇਲਾਜ ਕਰਦਾ ਜੀ।
ਹਾਂਜੀ, ਇਹ ਕਰਦਾ ਜੀ।
ਬਹੁਤ ਵੱਡੇ ਬੈਨੀਫਿਟ ਮਿਲਣਗੇ, ਇੱਕ ਵਾਰੀ ਤੁਸੀਂ ਵਰਤ ਕੇ ਦੇਖ ਲਓ, ਨਾਲੇ ਤੁਹਾਡਾ ਹੋ ਸਕਦਾ ਵੀ ਇਨਕਮ ਦਾ ਸੋਰਸ ਵੀ ਬਣ ਜੇ। ਬਾਈ ਦਾ ਕਹਿੰਦਾ ਵੀ ਲੱਖਾਂ ਰੁਪਈਆਂ ਦੀ ਕਮਾਈ ਕਰ ਸਕਦਾ ਬਾਈ ਜਿਹੜਾ ਇਸ ਚੀਜ਼ ਨਾਲ ਜੁੜੂਗਾ।
ਹਾਂਜੀ।
ਬਾਕੀ ਇਹ ਵਧੀਆ ਕੰਮ ਹੈ, ਇਹਨੂੰ ਪ੍ਰਫੁੱਲਤ ਕਰਨ ਵਾਸਤੇ ਜਿਹੜਾ ਬਾਈ ਨੇ ਮੁਹਿੰਮ ਵਿੱਢੀ, ਆਪਾਂ ਉਹਦੇ ਵਿੱਚ ਸਾਥ ਦਈਏ। ਬਾਕੀ ਧੰਨਵਾਦ ਬਾਈ ਚਮਕੌਰ ਦਾ ਜਿਹੜਾ ਕੀਮਤੀ ਸਮੇਂ ਚੋਂ ਸਮਾਂ ਦਿੰਦਾ, ਕਿਉਂਕਿ ਬਾਈ ਦੇ ਰੁਝੇਵੇਂ ਬਹੁਤ ਨੇਗੇ। ਕੀ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਇੰਨਾ ਪਿਆਰ ਦਿੰਦੇ ਹੋ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।